ਮੈਂ ਨਿਰੰਜਣ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਅੱਜ ਅਸੀਂ ਗੱਲ ਕਰਾਂਗੇ ਮੁਕੇਸ਼ ਅੰਬਾਨੀ ਦੇ ਲੜਕੇ ਦੇ ਵਿਆਹ ਦੀ ਗੱਲ। ਮੁਕੇਸ਼ ਅੰਬਾਨੀ ਦੇ ਲੜਕੇ ਦੇ ਵਿਆਹ ਤੋਂ ਜਿੱਥੇ ਭਾਰਤੀ ਜਾਂ ਵਿਦੇਸ਼ੀ ਲੋਕਾਂ ਨੇ ਬਹੁਤ ਖੁਸ਼ੀਆਂ ਮਨਾਈਆਂ ਨੇ, ਵਧਾਈਆਂ ਵੀ ਬਹੁਤ ਦਿੱਤੀਆਂ ਨੇ। ਕਹਿੰਦੇ ਨੇ ਕਿ ਉਸ ਅੰਬਾਨੀ ਦੇ ਬੇਟੇ ਦੇ ਵਿਆਹ ਦੇ ਉੱਤੇ ਜੇ ਬਾਕੀ ਸਾਰੀਆਂ ਰਸਮਾਂ ਨੂੰ ਛੱਡ ਦਿੱਤਾ ਜਾਏ, ਜਿਹੜੀਆਂ ਰਸਮਾਂ ਚਾਹੇ ਉਹ ਮਹਿੰਦੀ ਦੀ ਸੀ, ਚਾਹੇ ਉਹ ਪ੍ਰੀ ਵੈਡਿੰਗ ਦੀ ਸੀ ਜਾਂ ਹੋਰ ਕਈ ਕਿਸਮ ਦੀਆਂ ਜਿਹੜੀਆਂ ਉਹ ਰਸਮਾਂ ਨਿਭਾਈਆਂ ਗਈਆਂ, ਉਹਨਾਂ ਦੇ ਖਰਚਿਆਂ ਨੂੰ ਵੀ ਛੱਡ ਦਿੱਤਾ ਜਾਏ ਜਾਂ ਉਸ ਵਿਆਹ 'ਚ ਲਾੜੇ ਵੱਲੋਂ ਜਾਂ ਹੋਰਨਾਂ ਪਰਿਵਾਰਕ ਮੈਂਬਰਾਂ ਦੇ ਲੀੜੇ ਕੱਪੜੇ, ਸੋਨਾ, ਹੀਰੇ ਜਵਾਹਰਾਤ, ਡਾਇਮੰਡ ਵਗੈਰਾ, ਜੇ ਇਹਨਾਂ ਸਾਰਿਆਂ ਖਰਚਿਆਂ ਨੂੰ ਅਸੀਂ ਛੱਡ ਵੀ ਦਈਏ ਤੇ ਸਿਰਫ ਤੇ ਸਿਰਫ ਜਿਹੜੀ ਰਿਸੈਪਸ਼ਨ ਜਾਂ ਕੁਛ ਹੋਰ ਰਸਮਾਂ ਦੇ ਉੱਤੇ ਕਹਿੰਦੇ ਨੇ 5000 ਕਰੋੜ ਰੁਪਈਆ ਜਿਹੜਾ ਉਹ ਇਸ ਵਿਆਹ ਤੇ ਖਰਚਾ ਆਇਆ। ਹੁਣ ਸਵਾਲ ਇਸ ਗੱਲ ਪੈਦਾ ਹੁੰਦਾ ਕਿ ਜਿਹੜੇ ਵਿਆਹ 'ਚ ਖਾਸ ਪ੍ਰਾਹੁਣੇ ਜਿਹੜੇ ਸ਼ਾਮਲ ਹੋਏ, ਕਹਿੰਦੇ ਨੇ ਵੀ ਉਹਨਾਂ ਨੂੰ 2-2 ਕਰੋੜ ਰੁਪਈਏ ਦੀਆਂ ਜਿਹੜੀਆਂ ਘੜੀਆਂ ਨੇ ਉਹ ਵੀ ਤੋਹਫੇ ਵਜੋਂ ਦਿੱਤੀਆਂ ਗਈਆਂ ਨੇ। ਤਾਂ ਇਸ ਵਿਆਹ ਦੇ ਵਿੱਚ ਜਿਹੜੇ ਮਹਿਮਾਨ ਸ਼ਾਮਲ ਹੋਏ, ਉਹ ਮਹਿਮਾਨ ਕੋਈ ਆਮ ਸਧਾਰਨ ਲੋਕ ਨਹੀਂ ਸੀ। ਕਿਸਾਨ, ਮਜ਼ਦੂਰ ਜਾਂ ਭਾਰਤ ਦੇ ਉਹ ਗਰੀਬ ਲੋਕ ਸ਼ਾਮਲ ਨਹੀਂ ਸੀ, ਉਹਦੇ 'ਚ ਸ਼ਾਮਲ ਸੀ ਕਰੋੜਾਂਪਤੀ, ਅਰਬਾਂਪਤੀ ਲੋਕ, ਜਿਹ 'ਚ ਵਿਦੇਸ਼ੀ ਵੀ ਸੀ ਤੇ ਸਾਡੇ ਭਾਰਤ ਦੇ ਦੇਸੀ ਵੀ ਸੀ, ਜਿਨ੍ਹਾਂ 'ਚ ਬਹੁਤ ਵੱਡੇ ਸੈਲੀਬ੍ਰਿਟੀ, ਫਿਲਮ ਕਲਾਕਾਰ, ਬਿਜ਼ਨਸਮੈਨ, ਰਾਜਨੀਤਿਕ ਲੋਕ, ਪ੍ਰਸ਼ਾਸਨਿਕ ਅਧਿਕਾਰੀ, ਜਾਂ ਕਹਿਣ ਦਾ ਭਾਵ ਉਹ ਕਰੀਮ ਜਿਹੜੀ ਸੀ, ਜਿਹੜੀ ਹਿੰਦੁਸਤਾਨ ਦੇ ਅੰਦਰ ਰਾਜ ਕਰਦੀ ਹੈ, ਉਹ ਸ਼ਾਮਲ ਹੋਏ ਨੇ। ਸੋ ਇਸ ਵਿਆਹ 'ਚ ਜਿਹੜੇ ਸ਼ਾਮਲ ਹੋਏ, ਉਸ ਖਾਸ ਪ੍ਰਾਹੁਣਿਆਂ ਨੂੰ, ਜਿਵੇਂ ਮੈਂ ਦੱਸਿਆ ਵੀ 2-2 ਕਰੋੜ ਦੀਆਂ ਜਿਹੜੀਆਂ ਘੜੀਆਂ ਉਹ ਦਿੱਤੀਆਂ ਗਈਆਂ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ ਲੋਕ ਸਾਦੇ ਵਿਆਹ ਕਰਨ ਦੀ ਮੁਹਿੰਮਾਂ 'ਚ ਹਿੱਸਾ ਵੀ ਲੈਂਦੇ ਰਹੇ ਨੇ, ਮੈਂ ਬਾਕੀ ਗੱਲਾਂ ਬਾਅਦ ਚ ਕਰਦਾ। ਪਿਛਲੇ ਸਾਲ ਇੱਕ ਪੰਜਾਬ ਦਾ ਪਿੰਡ ਹੈ ਜਿੱਥੇ ਸਾਦੇ ਵਿਆਹ ਕਰਨ ਦਾ ਐਲਾਨ ਕੀਤਾ ਗਿਆ ਸੀ ਕਿ ਸਾਦੇ ਵਿਆਹ ਕਰੋ ਤਾਂ ਕਿ ਲੜਕੀ ਵਾਲਿਆਂ ਦੇ ਉੱਤੇ ਜਾਂ ਹੋਰ ਮੁੰਡੇ ਵਾਲਿਆਂ ਦੇ ਉੱਤੇ ਜਾਂ ਕਿਸੇ ਕਿਸਮ ਦਾ ਵੀ ਆਰਥਿਕ ਬੋਝ ਨਾ ਪਵੇ, ਪਰੇਸ਼ਾਨੀ ਨਾ ਹੋਵੇ, ਚਿੰਤਾ ਨਾ ਹੋਵੇ, ਬੈਂਕ ਤੋਂ ਕਰਜ਼ਾ ਨਾ ਲੈਣਾ ਪਵੇ ਜਾਂ ਪਛਤਾਉਣਾ ਨਾ ਪਵੇ, ਮੁੜ ਕੇ ਕਰਜ਼ਾ ਨਾ ਉਤਰੇ। ਪਰ ਉਸ ਮੁਹਿੰਮ 'ਚ ਕਿੰਨੇ ਕੁ ਲੋਕ ਸ਼ਾਮਲ ਹੋਏ? ਸੋ ਇਹ ਗੱਲ ਬਹੁਤ ਵੱਖਰੇ ਪੱਧਰ ਦੀ। ਹੁਣ ਸਵਾਲ ਇੱਕ ਭਾਰਤੀਆਂ ਤੇ ਮੈਂ ਜ਼ਰੂਰ ਕਰਾਂਗਾ ਕਿ ਸਭਨਾਂ ਨੇ ਜਸ਼ਨ ਵੀ ਮਨਾਏ ਨੇ, ਟੀਵੀ ਤੇ, ਅਖਬਾਰਾਂ 'ਚ, ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਦੀਆਂ ਵੀਡੀਓ ਪਾ ਪਾ ਕੇ ਭੰਗੜੇ ਵੀ ਪਾਏ ਨੇ, ਹੱਸੇ ਵੀ ਨੇ, ਸ਼ਾਮਲ ਵੀ ਆਪਣੇ ਆਪ ਨੂੰ ਇਹ ਸੋਚ ਕੇ ਕਿ ਅਸੀਂ ਵੀ ਸ਼ਾਮਲ ਹਾਂ, ਟੀਵੀਆਂ ਦੇ ਰਾਹੀਂ ਤੇ ਹੋਰਨਾਂ ਥਾਵਾਂ ਤੇ ਆਪਣੀ ਜਿਹੜੀ ਆ ਉਹ ਖੁਸ਼ੀ ਦਾ ਇਜ਼ਹਾਰ ਕਰਦੇ ਆ। ਪਰ ਕਦੇ ਸੋਚਣ ਦੀ ਯਤਨ ਕੀਤਾ ਕਿ ਜਿੰਨਾ ਪੈਸਾ ਜਿਹੜਾ 5000 ਕਰੋੜ ਦੀ ਗੱਲ ਕਰਦੇ ਆ, ਬਾਕੀ ਖਰਚੇ ਸਾਰੇ ਛੱਡ ਤੇ ਜਿਹੜੇ ਅਰਬਾਂ 'ਚ ਨੇ, ਉਹ ਨਹੀਂ ਆਪਾਂ ਗਿਣੇ, ਸਿਰਫ 5000 ਕਰੋੜ, ਜਿਵੇਂ ਆਮ ਤੌਰ ਤੇ ਲੋਕਾਂ ਦਾ ਇਹ ਕਹਿਣਾ ਕਿ ਉਹ 5000 ਕਰੋੜ ਰੁਪਈਆ ਕਿੱਥੋਂ ਆਇਆ? ਇਹ ਸਵਾਲ ਕਦੇ ਨਹੀਂ ਕਿਸੇ ਨੇ ਕੀਤਾ। ਉਹ 5000 ਕਰੋੜ ਉਸ ਮੰਡੀ ਚੋਂ, ਉਸ ਵਪਾਰ ਚੋਂ, ਉਸ ਬਾਜ਼ਾਰ ਚੋਂ ਲਿਆ, ਜਿਹੜੇ ਸੂਈ ਤੋਂ ਲੈ ਕੇ ਜਹਾਜ਼ ਤੱਕ ਉਹ ਬਣਾਉਂਦੇ ਨੇ। ਸਾਡੀ ਰੋਟੀ ਦਾ, ਸਾਡੇ ਖਾਣ ਪੀਣ ਦਾ, ਸਾਡੇ ਕੱਪੜੇ ਦਾ, ਸਾਡੇ ਰਹਿਣ ਸਹਿਣ ਦਾ, ਈਵਨ then ਇੱਥੋਂ ਤੱਕ ਜਿਹੜੇ ਅਸੀਂ ਮੋਬਾਈਲ ਦੇ ਕਾਰਡ ਪਾਉਂਦੇ ਆ ਨਾ, ਜਿਹੜੇ ਸੁਣਦੇ ਆ, ਉਹ ਵੀ ਅਡਾਨੀ ਅੰਬਾਨੀ ਦੇ ਨੇ। ਤੇ ਅੰਬਾਨੀ ਸਾਹਿਬ ਨੇ ਇਹ ਬਾਜ਼ਾਰ ਦੇ ਵਿੱਚੋਂ ਇਹ ਰਕਮ ਜਿਹੜੀ ਹੜੱਪੀ ਹੈ, ਇਹ ਸਾਡੇ ਮੂੰਹ ਤੋਂ ਨਿਵਾਲਾ ਖੋਹਿਆ। ਅੱਜ ਭਾਰਤ ਦੇ 21% ਲੋਕ ਗਰੀਬੀ ਰੇਖਾ ਤੋਂ ਥੱਲੇ ਆ। 80 ਕਰੋੜ ਭਾਰਤ ਦੇ ਲੋਕ ਉਹ ਨੇ ਜਿਹੜੇ ਸਰਕਾਰੀ ਰਾਸ਼ਨ ਜਿਹੜਾ ਫ੍ਰੀ ਦਿੱਤਾ ਜਾਂਦਾ, ਉਹਦੇ ਤੇ ਢਿੱਡ ਭਰਦੇ ਨੇ। ਭਾਰਤ ਦੇ ਲੋਕ ਬਹੁਤ ਤਾਦਾਦ 'ਚ ਉਹ ਨੇ ਜਿਨ੍ਹਾਂ ਦੇ ਘਰ ਆਪਣੇ ਨਹੀਂ, ਉਹ ਫੁੱਟਪਾਥਾਂ ਤੇ ਸੌਂਦੇ ਨੇ ਤੇ ਕੁਛ ਛੋਟੇ-ਛੋਟੇ ਘਰਾਂ 'ਚ ਕਿਰਾਏ ਤੇ ਰਹਿੰਦੇ ਨੇ, ਉਹਨਾਂ ਕੋਲ ਮਕਾਨ ਨਹੀਂ।
ਸੋ ਕਹਿਣ ਦਾ ਭਾਵ, ਉਹ ਕਿਸਾਨ ਜਿਹੜਾ ਦੇਸ਼ ਦਾ ਅੰਨ ਪੈਦਾ ਕਰਕੇ ਢਿੱਡ ਭਰਦਾ, ਦਿਨ ਰਾਤ ਉਹ ਖੇਤਾਂ 'ਚ ਮਿੱਟੀ ਨਾਲ ਮਿੱਟੀ ਹੁੰਦਾ। ਉਹ ਮਜ਼ਦੂਰ ਆਪਣੀ ਜਿਹੜਾ ਜਿਸਮ ਹੈ, ਉਹ ਭੱਠੀਆਂ 'ਚ ਤੇ ਫੈਕਟਰੀਆਂ 'ਚ ਗਾਲਦਾ, ਤਾਂ ਇਹਨਾਂ ਲੋਕਾਂ ਲਈ ਸਵਰਗ ਬਣਾਉਂਦਾ। ਤਾਂ ਉਹ ਸਾਡੇ ਇਸ ਦੇ ਮਜ਼ਾਕ ਉਡਾਉਂਦੇ ਨੇ ਇਹੋ ਜਿਹੇ ਵਿਆਹ ਤੇ ਸ਼ਾਦੀਆਂ ਕਰਕੇ। ਅੱਜ ਸਾਡੀਆਂ ਉਹ ਗਰੀਬ ਜਾਂ ਉਹ ਪਰਿਵਾਰ ਜਿਨ੍ਹਾਂ 'ਚ ਕੁੜੀਆਂ ਤੇ ਮੁੰਡੇ ਜੰਮੇ, ਉਹ ਮਾਨਸਿਕ ਤੌਰ ਤੇ ਕਿੰਨੇ ਦੁਖੀ ਹੋਣਗੇ ਇਹ ਸੋਚ ਸੋਚ ਕੇ ਕਿ ਚੰਗਾ ਹੁੰਦਾ ਜੇ ਅਸੀਂ ਵੀ ਕਿਤੇ ਇਹੋ ਜਿਹੇ ਘਰਾਣੇ 'ਚ ਜਨਮ ਲੈ ਲੈਂਦੀਆਂ ਤੇ ਸਾਡੇ ਜਿਹੜੇ ਵਿਆਹ ਸੀ ਉਹ ਇੰਨੇ ਸ਼ਾਨੋ ਸ਼ੌਕਤ ਨਾ ਹੁੰਦੇ। ਉਹ ਮਾਨਸਿਕ ਪੀੜਾ ਜਿਹੜੀ ਹੈ ਨਾ, ਉਹ ਕੁੜੀਆਂ ਨੂੰ ਜਿਨ੍ਹਾਂ ਨੇ ਸੁਪਨੇ ਲਏ ਹੋਣਗੇ, ਤੇ ਅਸੀਂ ਉਹਨਾਂ ਦੇ ਸਾਦੇ ਵਿਆਹ ਇਸ ਕਰਕੇ ਕਰਦੇ ਹਾਂ ਕਿ ਅਸੀਂ ਕਰਜ਼ੇ ਥੱਲੇ ਨਾ ਆ ਜਾਈਏ। ਉਹਨਾਂ ਦੀਆਂ ਭਾਵਨਾਵਾਂ ਦੇ ਉੱਤੇ ਇਹ ਜਦੋਂ ਵਿਆਹ ਦੇ ਜਸ਼ਨ ਉਹਨਾਂ ਨੇ ਵੇਖੇ ਟੀਵੀ ਦੇ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ, ਤੇ ਉਹਨਾਂ ਦੇ ਮਾਨਸਿਕ ਜਿਹੜੀ ਪੀੜਾ ਉਹਨਾਂ ਨੂੰ ਹੋਈ, ਇਹਦਾ ਦਰਦ ਸ਼ਾਇਦ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਉਹਨਾਂ 130 ਕਰੋੜ ਨੂੰ ਮਹਿਸੂਸ ਨਾ ਹੋਈ। ਸੋ ਅੱਜ ਉਹ ਨੌਜਵਾਨ ਜਾਂ ਅੱਜ ਉਹ ਕੁੜੀਆਂ ਇਸ ਮਾਨਸਿਕ ਪੀੜਾ 'ਚ ਚਲੇ ਗਈਆਂ ਜਾਣਗੀਆਂ, ਉਸ ਮਾਨਸਿਕ ਪੀੜਾ ਨੂੰ ਹੰਢਾਉਣਗੀਆਂ ਜੋ ਉਹਨਾਂ ਨੇ ਵੇਖਿਆ ਤੇ ਮਹਿਸੂਸ ਕੀਤਾ। ਮੈਂ ਜਿਹੜੀ ਗੱਲ ਕਰਨ ਲੱਗਾ ਕਿ ਭਾਰਤ ਦੇ ਲੋਕ 140 ਕਰੋੜ ਨੇ, ਤੇ 140 ਕਰੋੜ ਦੇ ਵਿੱਚੋਂ ਜੇ ਕੁਝ 1 ਕਰੋੜ ਉਹ ਲੋਕ ਕੱਢ ਵੀ ਦਿੱਤੇ ਜਾਣ ਜਿਹੜੇ ਕਰੋੜਪਤੀ ਨੇ, ਇੰਡਸਟਰੀਅਲਿਸਟ ਨੇ, ਬਿਊਰੋਕਰੇਟਸ ਨੇ, ਰਾਜਨੀਤਿਕ ਲੋਕ ਨੇ, ਫਿਲਮ ਸਟਾਰ ਨੇ, ਜਿਹੜੇ ਲੋਕ ਪਹਿਲਾਂ ਹੀ ਅਰਬਪਤੀ ਕਰੋੜਪਤੀ ਨੇ, ਜਿਨ੍ਹਾਂ ਨੂੰ ਤੋਹਫੇ ਦਿੱਤੇ ਗਏ, ਜਿਹੜੇ ਵਿਆਹ 'ਚ ਸ਼ਾਮਲ ਹੋਏ, ਉਹ ਸਾਰਿਆਂ ਨੂੰ ਜੇ ਕੱਢ ਵੀ ਦਿੱਤਾ ਜਾਵੇ ਬਾਹਰ, ਮੰਨ ਲਓ ਕਰੋੜ, 1.5 ਕਰੋੜ ਵੀ ਹੋ ਸਕਦਾ, 5 ਕਰੋੜ ਵੀ ਹੋ ਸਕਦਾ, 10 ਕਰੋੜ ਵੀ ਹੋ ਸਕਦਾ, ਮੰਨ ਲਿਆ ਜਾਵੇ, ਪਰ 130 ਕਰੋੜ ਤੇ ਉਹ ਲੋਕ ਨੇ ਜਿਹੜੇ ਇਸ ਧਰਤੀ ਦੇ ਉੱਤੇ ਭਾਰਤ ਦੇ ਖਾਸ ਕਰਕੇ ਉਹ ਲੋਕ ਨੇ ਜਿਹੜੇ ਦਿਨ ਰਾਤ ਆਪਣਾ ਜਿਹੜਾ ਉਹ ਜਿਸਮ ਹੈ ਉਹ ਭੱਠੀਆਂ 'ਚ, ਸਰਕਾਰੀ ਦਫ਼ਤਰਾਂ 'ਚ ਰੇਹੜੀਆਂ ਲਾ ਲਾ ਕੇ ਮਜ਼ਦੂਰ, ਕਿਸਾਨ ਉਹ ਸੰਘਰਸ਼ ਕਰਦੇ ਨੇ। ਮੈਂ ਅੰਬਾਨੀ ਸਾਹਿਬ, ਇੱਕ ਬੇਨਤੀ ਕਰਦਾ, ਚੰਗਾ ਹੁੰਦਾ ਜੇ 5000 ਕਰੋੜ ਚੋਂ ਸਿਰਫ 130 ਕਰੋੜ ਜੇ ਕੱਢ ਲਿਆ ਜਾਵੇ ਤਾਂ ਫੇਰ ਵੀ 4870 ਕਰੋੜ ਰੁਪਈਆ ਜਿਹੜਾ ਉਹ ਵਿਆਹ ਵਾਸਤੇ ਬਚ ਸਕਦਾ ਸੀ। ਜੇ ਭਾਰਤੀਆਂ ਨੂੰ 1-1 ਕਰੋੜ ਰੁਪਈਆ ਵੀ ਦਿੱਤਾ ਜਾਂਦਾ, 1-1 ਕਰੋੜ, ਤੇ 130 ਕਰੋੜ ਲੋਕਾਂ ਦੀ ਹਾਲਤ ਜਿਹੜੀ ਆ ਉਹ ਸਵਰਗ ਵਰਗੀ ਹੋ ਜਾਣੀ ਸੀ। ਕੋਈ ਬੇਘਰ ਨਹੀਂ ਸੀ ਰਹਿਣਾ, ਕੋਈ ਕੁੜੀ ਵਿਆਹ ਤੋਂ ਨਹੀਂ ਸੀ ਰਹਿਣੀ, ਕੋਈ ਮਜ਼ਦੂਰ ਆਪਦੇ ਘਰੇ ਸੁੱਖ ਦੀ ਰੋਟੀ ਖਾ ਸਕਦਾ ਸੀ। 1 ਕਰੋੜ ਦੇ ਨਾਲ ਬੰਦਾ ਆਪਣਾ ਘਰ ਵੀ ਬਣਾ ਸਕਦਾ, ਕਾਰ ਵੀ ਖਰੀਦ ਸਕਦਾ, ਰੁਜ਼ਗਾਰ, ਸਵੈ ਰੁਜ਼ਗਾਰ ਜਿਹੜਾ ਕਹਿੰਦੇ ਆ, ਉਹ ਵੀ ਖੋਲ੍ਹ ਸਕਦਾ। ਔਰ ਉਸ 1 ਕਰੋੜ ਦੇ ਨਾਲ ਸਾਡੇ ਪੰਜਾਬ ਤੋਂ ਜਿਹੜੀ ਪ੍ਰਵਾਸ ਕਰਕੇ ਡਿਗਰੀਆਂ ਲੈ ਕੇ, ਰੋਸ਼ਨ ਦਿਮਾਗ, ਵੱਡੀਆਂ ਵੱਡੀਆਂ ਡਿਗਰੀਆਂ ਲੈ ਕੇ, ਇੰਜੀਨੀਅਰ ਬਣ ਕੇ, ਡਾਕਟਰ ਬਣ ਕੇ ਜਿਹੜੇ ਵਿਦੇਸ਼ਾਂ ਨੂੰ ਜਾ ਰਹੇ ਸੀ ਨਾ, ਉਹ ਸ਼ਾਇਦ ਰੁਕ ਜਾਂਦੇ। 130 ਕਰੋੜ ਕੁਛ ਵੀ ਰਕਮ ਤੁਹਾਡੇ ਲਈ ਨਹੀਂ ਸੀ। 500 ਕਰੋੜ ਚ ਜਿਹੜੀ ਆ, 5000 ਕਰੋੜ ਚੋਂ 4800 ਕੁਛ ਕਰੋੜ ਰੁਪਈਆ ਤੁਸੀਂ ਫੇਰ ਵੀ ਆਪਣੇ ਮੁੰਡੇ ਦੇ ਵਿਆਹ ਤੇ ਖਰਚ ਸਕਦੇ ਜੀ। ਜੇ ਭਾਰਤੀਆਂ ਨੇ 130 ਕਰੋੜ ਨੂੰ 1-1 ਕਰੋੜ ਦੇ ਦਿੱਤਾ ਜਾਂਦਾ ਤੇ ਅੱਜ ਭਾਰਤ ਦਾ ਹਰ ਲੋਕ, ਭਾਰਤ ਦੇ ਅੰਦਰ ਜਿਨ੍ਹਾਂ ਨੇ ਕਦੀ ਰੱਬ ਨਹੀਂ ਵੇਖਿਆ, ਮਹਿਸੂਸ ਕੀਤਾ ਵੀ ਰੱਬ ਹੈ, ਉਹ ਲੋਕ ਜ਼ਰੂਰ ਕਹਿੰਦੇ ਕਿ ਰੱਬ ਦੇ ਰੂਪ ਦੇ ਵਿੱਚ ਅੱਜ ਅੰਬਾਨੀ ਸਾਹਿਬ ਆਏ ਨੇ, ਤੇ ਤੁਹਾਡੇ ਚ ਉਹਨਾਂ ਨੂੰ ਰੱਬ ਲੱਭਣਾ ਸੀ ਸਰੀਰਕ ਰੂਪ ਚ, ਤੇ ਉਹਨਾਂ ਲੋਕਾਂ ਨੇ ਤੁਹਾਨੂੰ ਵਧਾਈਆਂ ਦੇਣੀਆਂ ਸੀ। ਉਹ ਗਰੀਬ ਤੁਹਾਨੂੰ ਸਾਰੀ ਜ਼ਿੰਦਗੀ ਅਸੀਸਾਂ ਦਿੰਦੇ, ਪਰ ਅੱਜ ਇਹ ਕੁਛ ਨਹੀਂ ਹੋਇਆ। ਦੁਖਾਂਤ ਇਸ ਗੱਲ ਦਾ ਕਿ ਅਸੀਂ ਆਪਣੇ ਵਿਆਹਾਂ ਦੇ ਉੱਤੇ ਏਡੇ ਵੱਡੇ ਪ੍ਰਚੰਡ ਰਚ ਕੇ ਅੱਜ ਉਹਨਾਂ ਗਰੀਬ ਲੋਕਾਂ ਨੂੰ ਜਾਂ ਉਹਨਾਂ ਪਰਿਵਾਰਾਂ ਦੇ ਮਾਨਸਿਕ ਜਿਹੜੀ ਹੈ ਉਹ ਇਹੋ ਜਿਹਾ ਦੁਖਾਂਤ ਪੈਦਾ ਕਰਤਾ, ਉਹਨਾਂ ਦੇ ਅੰਦਰ ਮਾਨਸਿਕ ਤੌਰ ਤੇ ਉਹਨਾਂ ਨੂੰ ਜਿਹੜਾ ਜਲੀਲਪੁਣਾ ਉਹਨਾਂ ਦਾ ਹੋਇਆ ਕਿ ਅਸੀਂ ਵੀ ਕਿਤੇ ਇਹੋ ਜਿਹੇ ਵੱਡੇ ਘਰਾਂ 'ਚ ਜੰਮੇ ਹੁੰਦੇ। ਸੋ ਚੰਗਾ ਹੁੰਦਾ ਮੈਂ ਵੀ ਤੁਹਾਨੂੰ ਔਰ ਸਾਰਾ ਸਾਡੇ 130 ਕਰੋੜ ਭਾਰਤੀ ਜਿਹੜੇ ਗਰੀਬ ਪਰਿਵਾਰ ਨੇ, ਜਿਨ੍ਹਾਂ 'ਚ 80 ਕਰੋੜ ਲੋਕ ਸਰਕਾਰ ਦਾ ਮੁਫਤ ਰਾਸ਼ਨ ਜਿਹੜਾ ਦਿੱਤਾ ਜਾਂਦਾ ਉੱਤੇ ਪਲਦੇ ਨੇ, ਉਹ ਤੁਹਾਨੂੰ ਅਸੀਸਾਂ ਦਿੰਦੇ ਤੇ ਉਹ ਸਮਝਦੇ ਕਿ ਇਸ ਧਰਤੀ ਦੇ ਉੱਤੇ ਮੁਕੇਸ਼ ਅੰਬਾਨੀ ਰੱਬ ਦੇ ਰੂਪ 'ਚ ਪੈਦਾ ਹੋਇਆ।
ਪਰ ਅੱਜ ਕੁਝ ਲੋਕ ਜਿਹੜੇ ਚੰਦ ਜਿਹੜੇ ਸੀ ਘਰਾਣੇ ਜਾਂ ਚੰਦ ਲੋਕ ਸੀ ਜਿਹੜੇ ਵਿਆਹ ਸ਼ਾਮਲ ਹੋਏ, ਉਹ ਆਪੋ ਆਪਣੀਆਂ ਰੋਟੀਆਂ ਖਾ ਕੇ ਤੁਹਾਥੋਂ ਤੋਹਫੇ ਲੈ ਕੇ ਚਲੇ ਗਏ, ਕਿਉਂਕਿ ਉਹ ਆਪ ਹੀ ਕਰੋੜਪਤੀ ਸੀ। ਹਾਂ, ਇਹ ਵੀ ਸੁਣਿਆ ਕਿ ਕੁਝ ਲੋਕਾਂ ਨੂੰ ਤੁਸੀਂ ਜਿਹੜੇ ਨੇੜੇ ਰਹਿੰਦੇ ਸੀ, ਉਹਨਾਂ ਨੂੰ ਵਧੀਆ ਖਾਣਾ ਖਵਾਇਆ, ਖਵਾ ਵੀ ਰਹੇ ਹੋ, ਅੱਗੇ ਹੋਰ ਕੁਝ ਦਿਨ ਖਵਾਉਣਾ। ਪਰ ਕੀ ਉਹਨਾਂ ਦਿਨਾਂ 'ਚ ਜਿੰਨੇ ਦਿਨ ਤੁਸੀਂ ਉਹਨਾਂ ਨੂੰ ਖਾਣਾ ਖਵਾਇਆ, ਉਸ ਖਾਣੇ ਨਾਲ ਉਹਦਾ ਢਿੱਡ ਇੱਕ ਦਿਨ ਤੇ ਭਰ ਗਿਆ ਹੋਊ ਕਿ 2-4 ਦਿਨ ਭਰੂਗਾ, ਤੇ ਉਹ ਬਾਕੀ ਜ਼ਿੰਦਗੀ ਕਿਵੇਂ ਕੱਟੇਗਾ? ਉਹਨਾਂ ਦੀ ਤੇ ਮਜ਼ਦੂਰੀ ਬਹੁਤ ਥੋੜ੍ਹੀ ਹੈ। ਕਿਸਾਨਾਂ ਦੀ ਤੇ ਫਸਲ ਨਹੀਂ ਵਿਕਦੀ, ਕਿਸਾਨ ਤੇ ਸਾਰੀ ਸਾਲ ਮਿਹਨਤ ਕਰਦੇ ਨੇ। ਸੋ ਚੰਗਾ ਹੁੰਦਾ ਜੇ ਤੁਸੀਂ ਇਸ ਪਾਸੇ ਧਿਆਨ ਦਿੰਦੇ ਤੇ ਅੱਜ ਸਾਰਾ ਜਿਹੜਾ ਹਿੰਦੁਸਤਾਨ ਹੈ, ਉਹ ਜਗਮਗਾ ਜਾਣਾ ਸੀ। ਵਿਦੇਸ਼ਾਂ 'ਚ ਕਿਸੇ ਨੇ ਜਾਣਾ ਤੱਕ ਨਹੀਂ ਸੀ, ਸਰਕਾਰੀ ਨੌਕਰੀਆਂ ਲੱਭਣ ਵੱਲ ਜਾਣ ਦੀ ਲੋੜ ਹੀ ਨਹੀਂ ਸੀ, ਬੇਰੁਜ਼ਗਾਰੀ ਖਤਮ ਹੋ ਜਾਣੀ ਸੀ, ਇੰਡਸਟਰੀ ਪ੍ਰਫੁੱਲਤ ਹੋ ਜਾਣੀ ਸੀ ਔਰ ਲੋਕਾਂ ਦੇ ਕਾਰੋਬਾਰ ਵਧੀਆ ਹੋ ਜਾਣੇ ਸੀ। ਤੇ ਤੁਹਾਨੂੰ ਜਿਵੇਂ ਉਹ ਕਹਿੰਦੇ ਨੇ, ਚੁੰਝ ਸਿਰਫ ਉਹ ਚੁੰਝ ਭਰ ਕੇ ਪਾਣੀ ਕੱਢਣ ਵਾਲੀ ਗੱਲ ਸੀ ਇੱਕ, ਮਤਲਬ ਜਦ ਘੜੇ ਚੋਂ ਕਹਿ ਦਈਏ, ਇੱਕ ਚੂੰਝ ਭਰਨੀ ਸੀ ਘੜੇ ਚੋਂ ਸਿਰਫ। 130 ਕਰੋੜ ਲੋਕਾਂ ਦੀ ਜ਼ਿੰਦਗੀ ਸੌਰ ਜਾਣੀ ਸੀ। ਅਸੀਂ ਸਮਝਣਾ ਸੀ ਵੀ ਧਰਤੀ ਦੇ ਉੱਤੇ ਅੰਬਾਨੀ ਦੇ ਰੂਪ 'ਚ ਰੱਬ ਆ ਗਿਆ। ਸੋ ਪਰ ਤੁਸੀਂ ਨਹੀਂ ਕਰ ਪਾਏ, ਤੁਸੀਂ ਲੋਕਾਂ ਦੀਆਂ ਅਸੀਸਾਂ ਨਹੀਂ ਲੈ ਸਕੇ। ਲੋਕ ਤੁਹਾਨੂੰ ਇੱਕ ਇੰਡਸਟਰੀਅਲਿਸਟ, ਇੱਕ ਬਾਜ਼ਾਰ ਦਾ ਮਾਲਕ ਸਮਝ ਕੇ ਲੋਕਾਂ ਨੇ ਤੁਹਾਨੂੰ ਵਧਾਈਆਂ ਦੇ ਦਿੱਤੀਆਂ। ਤਾਂ ਮੈਂ ਵੀ ਉਹਨਾਂ 'ਚ ਸ਼ਾਮਲ ਹਾਂ ਤੁਹਾਨੂੰ ਵਧਾਈ ਦੇਣ 'ਚ। ਸੋ ਚੰਗਾ ਹੁੰਦਾ ਜੇ ਕਿਤੇ ਅੰਬਾਨੀ ਸਾਹਿਬ ਤੁਸੀਂ ਇਹ ਰਾਹ ਜੋ ਮੈਂ ਕਿਹਾ ਅਪਣਾਇਆ ਹੁੰਦਾ ਤੇ ਸ਼ਾਇਦ ਅੱਜ ਸਾਰਾ ਜਿਹੜਾ ਦੇਸ਼ ਹੈ ਉਹ ਤੁਹਾਡੇ ਗੁਣ ਗਾਉਂਦਾ। ਸੋ ਇਸ ਕਰਕੇ ਇਹ ਜਿਹੜੇ ਵਿਆਹ ਨੇ, ਇਹ ਸਾਨੂੰ ਮਾਨਸਿਕ ਜਿਹੜੀ ਆ ਉਹ ਤਕਲੀਫ ਦਿੰਦੇ ਨੇ। ਬੱਚਿਆਂ ਦੇ ਉੱਤੇ ਏਦਾਂ ਦਾ ਪ੍ਰਭਾਵ ਪੈਂਦਾ ਕਿ ਅਸੀਂ ਵੀ ਕਿਤੇ ਨਾ ਕਿਤੇ ਇਹ ਚੰਗੇ ਘਰ, ਚੰਗੇ ਕਰੋੜਪਤੀ ਦੇ ਘਰ ਪੈਦਾ ਹੋਏ ਹੁੰਦੇ ਤੇ ਸ਼ਾਇਦ ਅਸੀਂ ਵੀ ਹੀਰੇ ਤੇ ਜਵਾਹਰਾਤ ਨਾਲ ਜਿਹੜਾ ਉਹ ਸ਼ਾਨ ਸ਼ੌਕਤ ਨਾਲ ਵਿਆਹ ਕਰਦੇ, ਪਰ ਸਾਡੀ ਤੇ ਕਿਸਮਤ ਏਦਾਂ ਦੀ ਉਹ ਬਣ ਗਈ ਹੈ। ਬਣਾਈ ਤੇ ਰੱਬ ਨੇ ਨਹੀਂ, ਇਹ ਤੁਸੀਂ ਲੋਕਾਂ ਨੇ ਬਣਾਈ ਹੈ। ਤੁਸੀਂ ਸਾਥੋਂ ਰੁਜ਼ਗਾਰ ਖੋਹਿਆ ਹੈ, ਤੁਸੀਂ ਸਾਡੇ ਕੋਲੋਂ ਸਾਡੀ ਧਰਤੀ ਖੋਹੀ ਹੈ, ਤੁਸੀਂ ਸਾਨੂੰ ਹੱਥਲ ਕੀਤਾ ਹੈ। ਤਾਂ ਤੁਸੀਂ ਆਪਣੀ ਬਣਾਈ ਹੋਈ ਚੀਜ਼ ਸਾਡੀ ਮੰਡੀ 'ਚ ਵੇਚ ਕੇ ਸਾਡਾ ਜਿਹੜਾ ਖੂਨ ਚੂਸਿਆ, ਉਸ ਚੂਸੇ ਹੋਏ ਖੂਨ ਦੇ ਨਾਲ ਆਪਣੇ ਜਿਹੜੇ ਬੱਚਿਆਂ ਦੇ ਏਦਾਂ ਦੇ ਵਿਆਹ ਕਰਕੇ ਸਾਨੂੰ ਮਾਨਸਿਕ ਜਿਹੜੀ ਉਹ ਪੀੜਾ ਦਿੱਤੀ ਹੈ। ਸੋ ਮੈਂ ਸਾਰੇ ਭਾਰਤੀਆਂ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ, ਸ਼ਾਇਦ ਤੁਸੀਂ ਇਸ ਮੇਰੀ ਗੱਲ ਨਾਲ ਸਹਿਮਤ ਨਾ ਹੋ ਜਾਂ ਕੁਝ ਲੋਕ ਮੈਨੂੰ ਮਾੜਾ ਵੀ ਕਹਿਣਗੇ ਕਿ ਉਹਨੇ ਤੇ ਆਪਣੇ ਬੱਚੇ ਦੀ ਖੁਸ਼ੀ ਕੀਤੀ ਹੈ ਤੇ ਆਪਣੇ ਬੱਚੇ ਦੀ ਖੁਸ਼ੀ 'ਚ ਜੋ ਮਰਜ਼ੀ ਕਰ ਸਕਦੇ ਸੀ। ਪਰ ਮੈਂ ਇੱਕ ਮਿਸਾਲ ਦੇ ਦੇਣਾ, ਸਾਡੇ ਇੱਕ ਮੋਹਾਲੀ ਦੇ ਅੰਦਰ ਇੱਕ ਵਿਆਹ ਹੋਇਆ ਅੱਜ ਤੋਂ 10 ਸਾਲ ਪਹਿਲਾਂ।
ਉਹ ਵੀ ਬੰਦਾ ਕਰੋੜਪਤੀ ਸੀ, ਕੋਈ ਸ਼ੱਕ ਨਹੀਂ ਸੀ। ਉਸ ਬੰਦੇ ਨੇ ਜਦੋਂ ਵਿਆਹ ਕੀਤਾ ਆਪਣੇ ਬੱਚੇ ਦਾ, ਤੇ ਉਹਨੇ 16 ਕੁੜੀਆਂ ਹੋਰ, 21 ਕੁੜੀਆਂ, ਸੌਰੀ, 21 ਕੁੜੀਆਂ, ਉਹਨਾਂ ਗਰੀਬ ਕੁੜੀਆਂ ਜਿਨ੍ਹਾਂ ਦੇ ਵਿਆਹ ਨਹੀਂ ਹੋ ਸਕਦੇ, ਉਸੇ ਹੀ ਲਾਵਾਂ ਫੇਰੇ ਜਦੋਂ ਕੀਤੇ ਆਪਣੇ ਮੁੰਡੇ ਦੇ, ਤੇ ਨਾਲ ਉਸ 21 ਜਿਹੜੀਆਂ ਕੁੜੀਆਂ ਜਾਂ 21 ਜਿਹੜੇ ਮੁੰਡੇ ਤੇ ਕੁੜੀ ਦਾ ਜਿਹੜਾ ਵਿਆਹ ਕੀਤਾ ਔਰ ਸਾਰਿਆਂ ਨੂੰ ਉੱਥੇ ਦੁਨੀਆ ਭਰ ਨੂੰ, ਮਤਲਬ ਕਹਿਣ ਦਾ ਭਾਵ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਲੋਕ ਸੀ, ਜਿਹੜੇ ਇੱਧਰ ਸੁਣਦੇ ਸੀ, ਉਹਨਾਂ ਸਭਨਾਂ ਨੂੰ ਖਾਣੇ ਤੇ ਸੱਦਿਆ, ਵਿਆਹ 'ਚ ਸੱਦਿਆ, ਉੱਥੇ ਖੂਨਦਾਨ ਕੈਂਪ ਲਾਇਆ। ਉੱਥੇ ਉਹਨਾਂ ਬੱਚੀਆਂ ਨੂੰ ਜਿਵੇਂ ਆਪਣੇ ਮੁੰਡੇ ਨੂੰ ਵਿਆਹ ਕੇ ਲੈ ਕੇ ਗਿਆ, ਇਸੇ ਤਰ੍ਹਾਂ ਉਹ ਕੁੜੀਆਂ ਜਿਹੜੀਆਂ ਦੂਜਿਆਂ ਮੁੰਡਿਆਂ ਨੂੰ, ਲੋੜਵੰਦ ਬੰਦਿਆਂ ਨੂੰ ਉਹਨਾਂ ਦੇ ਵਿਆਹ ਕਰਕੇ ਘਰੋਂ ਘਰੀ ਤੋਰਿਆ ਔਰ ਤੋਰਨ ਦੇ ਨਾਲ ਉਹਨਾਂ ਨੂੰ ਲੋੜੀਂਦਾ ਸਮਾਨ ਵੀ ਦਿੱਤਾ ਕਿ ਉਹ ਜਾ ਕੇ ਆਪੋ ਆਪਣੇ ਘਰੀਂ ਇਸ ਸਮਾਨ ਦੀ ਵਰਤੋਂ ਕਰਕੇ ਆਪਣੀ ਜ਼ਿੰਦਗੀ ਦੇ ਦਿਨ ਜਿਹੜੇ ਆ ਉਹ ਕੱਟ ਸਕਦੇ। ਸੋ ਤੁਸੀਂ ਤਾਂ ਜਿੱਦਾਂ ਦਾ ਤੁਹਾਡਾ ਖਾਸਾ ਸੀ, ਜਿੱਦਾਂ ਦਾ ਤੁਹਾਡਾ ਜੀਵਨ ਰਹਿਣ ਸਹਿਣ ਸੀ, ਤੁਸੀਂ ਉਸੇ ਢੰਗ ਦੇ ਬੰਦੇ ਸੱਦੇ, ਉਹੀ ਲੋਕ ਤੁਹਾਡੇ 'ਚ ਸ਼ਾਮਲ ਹੋਏ, ਉਹੀ ਭੰਗੜਾ ਪਾਇਆ। ਤੇ ਹੁਣ ਸਾਡੇ ਟੀਵੀ ਚੈਨਲ ਤੇ ਕੁਝ ਅਨਾਉਂਸਮੈਂਟਾਂ ਤੇ ਅਨਾਉਂਸਰ ਜਿਹੜੇ ਉਹਨਾਂ ਦੇ ਲਹਿੰਗਿਆਂ ਦੀਆਂ ਤਾਰੀਫਾਂ ਕਰਦੇ ਨੇ। ਉੱਥੇ ਐਸ਼ਵਰਿਆ ਨੇ ਲਹਿੰਗਾ ਆਹ ਪਾਇਆ ਸੀ, ਉਹ ਖੂਬਸੂਰਤ ਲੱਗਦੀ ਸੀ। ਫਲਾਣਾ ਉਹਨੇ ਸੋਨੇ ਦਾ ਜਿਹੜਾ ਉਹ ਕੋਟ ਪਾਇਆ ਸੀ, ਫਲਾਣੇ ਨੇ ਹੀਰਿਆਂ ਦੇ ਕੋਟ ਪਾਏ ਸੀ। ਉਹ ਸਲੋਤਾ ਕਰ ਕਰਕੇ ਕੰਪੇਅਰਰ ਜਿਹੜੇ ਨੇ, ਇਹ ਨਾਮਣਾ ਖੱਟਣ ਦਾ ਯਤਨ ਕਰ ਰਹੇ ਨੇ, ਉਹ ਆਪਣੀ TRP ਵਧਾਉਣ ਦਾ ਯਤਨ ਕਰ ਰਹੇ ਨੇ, ਇਸ ਕਰਕੇ ਕਿ ਅਸੀਂ ਅੰਬਾਨੀ ਦੇ ਮੁੰਡੇ ਦੇ ਵਿਆਹ ਦੀ ਜਿਹੜੀ ਹੈ ਉਹ ਰਿਪੋਰਟ ਤਿਆਰ ਕਰਕੇ ਪਾਈ ਆ ਤੇ ਸਿਫਤਾਂ ਦੇ ਪੁਲ ਬੰਨ੍ਹੇ ਨੇ। ਸੋ ਸਿਫਤਾਂ ਦੇ ਪੁਲ ਤੇ ਅਸੀਂ ਬੰਨ੍ਹ ਸਕਦੇ ਹਾਂ, ਪਰ ਉਹਨਾਂ ਗਰੀਬਾਂ ਤੇ ਉਹਨਾਂ ਲੋਕਾਂ ਦੀ ਮਾਨਸਿਕ ਪੀੜਾ ਨੂੰ ਨਹੀਂ ਸਮਝ ਸਕਦੇ। ਆਓ ਰਲ ਕੇ ਲੋਕੋ, ਅਸੀਂ ਸਾਦੇ ਵਿਆਹ ਹੀ ਕਰਨੇ, ਅਸੀਂ ਉਹਨਾਂ ਅਮੀਰਾਂ ਦੀ ਨਕਲ ਨਹੀਂ ਕਰਨੀ ਜਿਹੜੇ ਅਮੀਰਾਂ ਨੇ ਸਾਡਾ ਖੂਨ ਚੂਸ ਕੇ ਤੇ ਆਪਣੇ ਬੱਚਿਆਂ ਨੂੰ ਪਾਲਿਆ ਪੋਸਿਆ ਤੇ ਅੱਜ ਉਹ ਵਿਖਾਵਾ ਕਰਕੇ ਸਾਨੂੰ ਨੀਵੇਂ ਪੱਧਰ ਦਾ ਵਿਖਾਉਣ ਦਾ ਯਤਨ ਕੀਤਾ ਗਿਆ। ਇੱਕ ਛੋਟੀ ਜਿਹੀ ਗੱਲ ਕਰਕੇ ਮੈਂ ਤੁਹਾਥੋਂ ਖਿਮਾ ਲਊਂਗਾ। ਉਵੇਂ ਹੀ ਆ ਜਿਵੇਂ ਇੱਕ ਆਮ ਬੰਦਾ ਰੋਟੀ ਬਣਾਉਂਦਾ, ਪਰੌਂਠੀ ਲਾਹ ਰਿਹਾ ਜਾਂ ਸਬਜ਼ੀ ਨਾਲ ਖਾ ਰਿਹਾ ਤੇ ਇੱਕ ਬੰਦਾ ਭੁੱਖਾ ਲਾਗੇ ਖੜਾ। ਉਹ ਭੁੱਖੇ ਦੇ ਲਾਗੇ ਜਦੋਂ ਰੋਟੀ ਖਾ ਰਿਹਾ ਹੋਊ ਤਾਂ ਭੁੱਖੇ ਦੇ ਮਨ ਦੇ ਉੱਤੇ, ਜਿਹਦੇ ਢਿੱਡ ਭਰ ਕੇ ਇਹਨੂੰ ਖਾਣਾ ਹੀ ਨਹੀਂ ਮਿਲਿਆ, ਜਦੋਂ ਅਸੀਂ ਉਹਦੇ ਸਾਹਮਣੇ ਖਾ ਰਹੇ ਹਾਂ ਤਾਂ ਉਸ ਭੁੱਖੇ ਦੇ ਮਨ ਦੇ ਉੱਤੇ ਮਾਨਸਿਕ ਪੀੜਾ ਕਿੰਨੀ ਹੋਊਗੀ, ਉਹ ਕੀ ਮਹਿਸੂਸ ਕਰ ਰਿਹਾ ਹੋਊ ਕਿ ਮੈਂ ਤੇ ਭੁੱਖਾ ਤੇ ਇਹ ਪਰੌਂਠਾ ਖਾ ਰਿਹਾ, ਇਹ ਰੋਟੀ ਖਾ ਰਿਹਾ। ਸੋ ਉਹਦੀ ਮਾਨਸਿਕ ਪੀੜਾ ਨੂੰ ਆਪਾਂ ਨਹੀਂ ਸਮਝ ਪਾਵਾਂਗੇ, ਜਿਹੜੀ ਮਾਨਸਿਕ ਪੀੜਾ ਉਹਨੂੰ ਹੋਈ।
ਅੱਜ ਇਸੇ ਕਰਕੇ ਹੀ ਜਿਹੜੇ ਸਾਡੇ ਸ਼ਰਮ ਆਉਂਦੀ ਉਸ ਵੇਲੇ ਜਦੋਂ ਸਾਡੇ ਡਿਵੈਲਪ ਲੋਕ ਜਿਹੜੇ ਨੇ ਟਮਾਟਰ ਚੁੱਕ ਲੈਂਦੇ ਨੇ ਦੁਕਾਨਾਂ ਤੋਂ ਤੇ ਚੋਰੀ ਦੇ ਕੇਸ 'ਚ ਫਸ ਜਾਂਦੇ ਨੇ। ਸਾਨੂੰ ਦੁੱਖ ਉਸ ਵੇਲੇ ਹੁੰਦਾ ਜਦੋਂ ਸਾਡੇ ਵਿਦਿਆਰਥੀ ਜਿਹੜੇ ਮੈਡੀਕਲ ਦੀ ਪੜ੍ਹਾਈ ਕਰਦੇ ਨੇ ਤੇ ਉਹ ਛੋਟੀਆਂ ਛੋਟੀਆਂ ਚੋਰੀਆਂ 'ਚ ਫੜੇ ਜਾਂਦੇ ਨੇ। ਇਹ ਮਾਨਸਿਕ ਪੀੜਾ ਨੇ, ਕਿਉਂਕਿ ਜੋ ਉਹ ਵੇਖਦੇ ਨੇ, ਉਹ ਵੇਖ ਕੇ ਉਸੇ ਤਰ੍ਹਾਂ ਦੀ ਨਕਲ ਕਰਨ ਦਾ ਯਤਨ ਕਰਦੇ ਨੇ। ਉਦਾਂ ਦੇ ਸੁੱਖ ਆਰਾਮ ਉਹ ਚਾਹੁੰਦੇ ਨੇ ਵੀ ਅਸੀਂ ਵੀ ਉਦਾਂ ਦੇ ਸੁੱਖ ਆਰਾਮ ਲਈਏ, ਸਾਨੂੰ ਵੀ ਉਹ ਸਾਰੀਆਂ ਸੁੱਖ ਦੀਆਂ ਚੀਜ਼ਾਂ ਮਿਲਣ। ਇਸ ਕਰਕੇ ਸਾਡੇ ਇਸ ਤਬਕੇ ਵੱਲੋਂ ਜੋ ਸਾਨੂੰ ਮਾਨਸਿਕ ਪੀੜਾ ਦਿੱਤੀ ਜਾਂਦੀ ਹੈ, ਉਹਨੂੰ ਹੰਢਾਉਣਾ ਬਹੁਤ ਔਖਾ ਹੈ। ਸੋ ਜੇ ਤੁਹਾਨੂੰ ਮੇਰੀ ਇਹ ਜਿਹੜਾ ਐਪੀਸੋਡ ਚੰਗਾ ਲੱਗਦਾ ਹੋਵੇ, ਮੇਰੇ ਗੱਲਾਂ ਚੰਗੀਆਂ ਲੱਗਦੀਆਂ ਹੋਣ, ਤੇ ਲਾਜ਼ਮੀ ਗੱਲ ਹੈ ਕਿ ਮੇਰੇ ਇਸ ਐਪੀਸੋਡ ਨੂੰ ਸ਼ੇਅਰ ਵੀ ਕਰੋ, ਮੈਨੂੰ ਸੁਝਾਅ ਜ਼ਰੂਰ ਦਿਓ, ਤਾਂ ਕਿ ਮੈਂ ਤੁਹਾਡੇ ਵਾਸਤੇ ਚੰਗੇ ਤੋਂ ਵਧੀਆ ਜਿਹੜੇ ਆ ਉਹ ਐਪੀਸੋਡ ਤਿਆਰ ਕਰਕੇ ਤੁਹਾਡੇ ਸਨਮੁਖ ਕਰ ਸਕਾਂ। ਸੋ ਇਸ ਕਰਕੇ ਫੇਰ ਦੁਬਾਰਾ ਇਸੇ ਟਾਈਮ ਕੱਲ੍ਹ ਫੇਰ ਮਿਲਾਂਗੇ, ਉਦੋਂ ਤੱਕ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।